ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਚੌਥਾ। ਮਨਮੁਖ ਪ੍ਰਾਣੀ ਮੁਗਧ ਹੈ, ਨਾਮਹੀਨ ਪਰਮਾਏ। ਬਿਨ ਗੁਰ ਮਨੁਆ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਹਰ ਪ੍ਰਭ ਆਪ ਦਿਆਲ ਹੋਏ, ਤਾਂ ਸਤਿਗੁਰ ਮਿਲਿਆ ਆਏ। ਜਨ ਨਾਨਕ ਨਾਮ ਸਲਾਹਿ ਤੂ, ਜਨਮ ਮਰਨ ਦੁਖ ਜਾਏ। ਮਹੱਲਾ ਚੌਥਾ। ਗੁਰ ਸਾਲਾਹੀ ਆਪਣਾ, ਬਹੁ ਬਿਧ ਰੰਗ ਸੁਭਾਏ। ਸਤਿਗੁਰ ਸੇਤੀ ਮਨ ਰਤਾ, ਰਖਿਆ ਬਣਤ ਬਣਾਏ। ਜਿਹ ਵਾਸਾ ਲਾਹਿ ਨ ਰਜਈ, ਹਰ ਪ੍ਰੀਤਮ ਚਿਤ ਲਾਏ। ਨਾਨਕ ਨਾਮੈ ਕੀ ਮਨ ਭੁਖ ਹੈ, ਮਨ ਤ੍ਰਿਪਤੈ ਹਰ ਰਸ ਖਾਏ। ਪੌੜੀ। ਸਤ ਸੱਚਾ ਕੁਦਰਤ ਜਾਣੀਐ, ਦਿਨ ਰਾਤੀ ਜਿਨ ਬਣਾਈਆਂ। ਸੋ ਸਤ ਸਲਾਹੀ ਸਦਾ ਸਦਾ, ਸਚ ਸੱਚੇ ਕੀਆਂ ਵਡਿਆਈਆਂ। ਸਾਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੈ ਨ ਪਾਈਆਂ। ਜਬ ਮਿਲਿਆ ਪੂਰਾ ਸਤਿਗੁਰੂ, ਤਾਂ ਹਾਜ਼ਰ ਨਦਰੀ ਆਈਆਂ। ਸੱਚ ਗੁਰਮੁਖ ਜਿਨੀ ਸਲਾਹਿਆ, ਤਿਨਾ ਭੁੱਖਾਂ ਸਭ ਗਵਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਰਾਮਦਾਸ ਦੇ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਲੜੀਵਾਰ ਦਾ ਗਉੜੀ ਕੀ ਵਾਰ ਦਾ 23 ਨੰਬਰ ਸ਼ਬਦ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 313 ਅੰਗ ਤੇ ਸੁਸ਼ੋਭਿਤ ਹੈ। ਅੱਜ ਤਕਰੀਬਨ ਸਤਿਗੁਰੂ ਕਿਰਪਾ ਕਰਨ ਪੂਰਾ ਸ਼ਬਦ ਵਿੱਚ ਵਿਚਾਰ ਕਰਵਾ ਲੈਣ, ਕਿਉਂਕਿ ਸ਼ਬਦ ਦੀਆਂ 2, 3, 4 ਸ਼ਲੋਕ ਦੀਆਂ ਪੰਕਤੀਆਂ ਨੇ, 3, 4 ਮਹੱਲੇ ਦੀਆਂ ਤੇ 3, 4 ਹੀ ਪੌੜੀ ਦੀਆਂ। ਸ਼ਬਦ ਛੋਟਾ ਹੈ, ਵਿਚਾਰ ਨਾਲ ਜੁੜਨਾ ਕਰੀਏ। ਸ਼ਲੋਕ ਮਹੱਲਾ ਚੌਥਾ। ਮਨਮੁਖ ਪ੍ਰਾਣੀ ਮੁਗਧ ਹੈ, ਨਾਮਹੀਨ ਪਰਮਾਏ। ਮਨਮੁਖ, ਮਨ ਦੇ ਪਿੱਛੇ ਤੁਰਨ ਵਾਲਾ ਜਿਹੜਾ ਪ੍ਰਾਣੀ ਹੈ, ਮੁਗਧ ਹੈ, ਭਾਵ ਮੂਰਖ ਹੈ। ਕਿਉਂਕਿ ਸਤਿਗੁਰੂ ਨੇ ਕਿਹਾ ਮੂਰਖਾਂ ਸਿਰ ਮੂਰਖ ਹੈ, ਜੇ ਮੰਨੈ ਨਾਹੀ ਨਾਉ। ਜੇ ਸਤਿਗੁਰੂ ਦੀ ਗੱਲ ਨਹੀਂ ਮੰਨਦਾ, ਕਹਿੰਦੇ ਮੂਰਖਾਂ ਤੋਂ ਸਿਰੇ ਦਾ ਮੂਰਖ ਹੈ, ਸਰਮੋਰ ਮੂਰਖ ਹੈ ਉਹ ਜਿਹੜਾ ਗੱਲ ਨਹੀਂ ਮੰਨਣੀ ਕਰਦਾ। ਨਾਮਹੀਨ ਪਰਮਾਏ, ਕਹਿੰਦੇ ਨਾਮ ਤੋਂ ਹੀਣਾ ਹੋ ਕੇ ਭਰਮਦਾ ਰਹਿੰਦਾ, ਭੁਲੇਖਿਆਂ 'ਚ ਪਿਆ ਰਹਿੰਦਾ, ਭਟਕਦਾ ਰਹਿੰਦਾ। ਬਿਨ ਗੁਰ ਮਨੁਆ ਨਾ ਟਿਕੈ, ਫਿਰ ਫਿਰ ਜੂਨੀ ਪਾਏ। ਕਹਿੰਦੇ ਇਹ ਜਿਹੜਾ ਮਨੁਆ ਹੈ ਨਾ, ਬਿਨਾਂ ਗੁਰੂ ਤੋਂ ਟਿਕਦਾ ਨਹੀਂ ਹੈ, ਮੁੜ ਮੁੜ ਕੇ ਮੁੜ ਮੁੜ ਕੇ ਜੂਨਾਂ ਦੇ ਵਿੱਚ ਆਉਂਦਾ, ਭਟਕਦਾ ਰਹਿੰਦਾ ਹੈ।
ਕਿਉਂਕਿ ਇਹ ਮਨ ਵਸ ਨਾ ਆਵੇ, ਥੱਕੇ ਕਰਮ ਕਮਾਏ, 68 ਤੀਰਥ ਕਰ ਥੱਕੇ। ਕਹਿੰਦੇ 68 ਤੀਰਥਾਂ ਤੇ ਜਾ ਕੇ ਭੇਖ ਧਾਰਨ ਕਰਕੇ, ਕੋਈ ਮੁੰਦਰਾਂ ਪਾ ਕੇ, ਕੋਈ ਭੂਮੀ ਮਸਾਣੀਆਂ ਲਾ ਕੇ ਥੱਕ ਗਿਆ, ਪਰ ਮਨ ਨਹੀਂ ਵਸ ਆਇਆ। ਕੋਈ ਅਗਨ ਧਾਰੇ ਕਰਕੇ, ਜਲ ਧਾਰੇ ਕਰਕੇ ਥੱਕ ਗਿਆ, ਪਰ ਮਨ ਨਹੀਂ ਵਸ ਆਇਆ। ਇਸ ਲਈ ਕਹਿੰਦੇ ਭਾਈ ਬਿਨ ਗੁਰ ਮਨੁਆ ਨਾ ਟਿਕੈ, ਬਿਨਾਂ ਗੁਰੂ ਤੋਂ ਇਹ ਮਨੁਆ ਜਿਹੜਾ ਹੈ ਨਾ, ਮਨ ਹੈ, ਇਹ ਵਸ ਨਹੀਂ ਆਉਂਦਾ। ਫਿਰ ਫਿਰ ਜੂਨੀ ਪਾਏ, ਮੁੜ ਮੁੜ ਕੇ ਜੂਨਾਂ ਦੇ ਵਿੱਚ ਪੈਂਦਾ ਹੈ। ਹਰ ਪ੍ਰਭ ਆਪ ਦਿਆਲ ਹੋਏ ਤਾਂ ਸਤਿਗੁਰ ਮਿਲਿਆ ਆਏ। ਜਦੋਂ ਹਰੀ ਪ੍ਰਮਾਤਮਾ ਆਪ ਦਿਆਲ ਹੁੰਦਾ ਹੈ ਤਾਂ ਸਤਿਗੁਰ ਮਿਲਿਆ ਆਏ, ਫਿਰ ਹੀ ਸਤਿਗੁਰੂ ਮਿਲਦਾ ਹੈ। ਨਿਰੰਕਾਰ ਫਿਰ ਮਿਲਣਾ ਕਰਦਾ ਜਦੋਂ ਅਕਾਲ ਪੁਰਖ ਦਿਆਲੂ ਹੁੰਦਾ ਹੈ। ਜਨ ਨਾਨਕ ਨਾਮ ਸਲਾਹੇ ਤੂੰ ਜਨਮ ਮਰਨ ਦੁਖ ਜਾਏ। ਕਹਿੰਦੇ ਜਨ ਨਾਨਕ, ਦਾਸ ਨਾਨਕ ਕਹਿੰਦਾ, ਕਿਉਂਕਿ ਅਸੀਂ ਕਿਸੇ ਨੂੰ ਗਿਆਨ ਦੇ ਦਈਏ, ਅਸੀਂ ਕਹਿੰਦੇ ਮੈਂ ਦਿੱਤਾ ਹੈ, ਪਰ ਇੱਥੇ ਸਤਿਗੁਰੂ ਮਨਮੁਖ ਦੀ ਬਿਰਤੀ ਦੱਸ ਕੇ ਵੀ ਮਨਮੁਖ ਦਾ ਮਨ ਨਹੀਂ ਟਿਕਦਾ, ਪਰ ਜਦੋਂ ਸਤਿਗੁਰੂ ਦੀ ਨਜ਼ਰ 'ਚ ਆ ਜਾਂਦਾ ਹੈ, ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ 'ਚ ਆ ਜਾਂਦਾ ਤੇ ਫਿਰ ਟਿਕ ਵੀ ਜਾਂਦਾ ਹੈ। ਫਿਰ ਸਤਿਗੁਰੂ ਕਹਿੰਦੇ ਨੇ ਇਸੇ ਲਈ ਮਨ ਟਿਕ ਜਾਂਦਾ ਹੈ, ਨਾਮ 'ਚ ਰਤਿਆ ਜਾਂਦਾ ਹੈ, ਫਿਰ ਉਹਦਾ ਜਨਮ ਮਰਨ ਦਾ ਦੁੱਖ ਜਿਹੜਾ ਬਹੁਤ ਖਤਮ ਹੋ ਜਾਂਦਾ। ਦਾਸ ਨਾਨਕ ਕਹਿੰਦਾ ਹੈ ਭਾਈ ਤੂੰ ਉਹਦੀ ਸਲਾਹ ਕਰ, ਉਹਦੇ ਨਾਮ ਨੂੰ ਜਪਣਾ ਕਰ। ਮਹੱਲਾ ਚੌਥਾ। ਗੁਰ ਸਾਲਾਹੀ ਆਪਣਾ ਬਹੁ ਬਿਧ ਰੰਗ ਸੁਭਾਏ। ਗੁਰ ਸਾਲਾਹੀ ਆਪਣਾ, ਕਹਿੰਦੇ ਮੈਂ ਆਪਣੇ ਗੁਰੂ ਦੀ ਸਲਾਹ, ਸਿਫਤ ਸਲਾਹ ਕਰਦਾ, ਬਹੁ ਬਿਧ ਰੰਗ ਸੁਭਾਏ, ਬਹੁਤ ਤਰੀਕਿਆਂ ਦੇ ਨਾਲ, ਬਹੁਤ ਰੰਗਾਂ ਦਾ ਉਹਦਾ ਸੁਭਾਅ ਹੈ, ਉਹਦੀਆਂ ਖੇਡਾਂ ਨੇ। ਜੈਸੀ ਅਗਨ ਉਦਰ ਮੈਂ ਤੈਸੀ ਬਾਰ ਮਾਇਆ, ਮਾਇਆ ਕਰ ਅਗਨ ਸਭ ਇੱਕੋ ਜਿਹੀ ਕਰਤੈ ਖੇਲ ਰਚਾਏ, ਖੇਲ ਉਹਦਾ ਬਹੁ ਬਿਧ ਭਾਂਤ ਕਰ ਰਚੈ। ਇੱਕ ਵਾਰ ਜੋ ਕਿਛ ਕੀਆ ਸੋ ਇੱਕਾ ਵਾਰ, ਜੋ ਕੁਛ ਬਣਾਇਆ ਇੱਕ ਵਾਰ ਚ ਹੀ ਬਣਾਇਆ। ਇਹ ਨਹੀਂ ਅਸੀਂ ਚੀਜ਼ ਬਣਾਉਂਦੇ ਹਾਂ, ਕੋਈ ਕਮੀ ਰਹਿ ਜਾਂਦੀ, ਫਿਰ ਇੰਪਰੂਵਮੈਂਟ ਵੱਲ ਭੱਜਦੇ ਹਾਂ ਵੀ ਇੰਪਰੂਵ ਕਰ ਲਈਏ। ਸਤਿਗੁਰੂ ਕਹਿੰਦੇ ਨਹੀਂ, ਉਹਨੇ ਜੋ ਕਿਛ ਕੀਤਾ ਸੋ ਇੱਕਾ ਵਾਰ, ਜੋ ਕੁਝ ਵੀ ਬਣਾਇਆ ਅਕਾਲ ਪੁਰਖ ਨੇ ਇੱਕ ਵਾਰ ਚ ਬਣਾ ਦਿੱਤਾ ਹੈ। ਇਹੀ ਕਹਿਣਾ ਕਰਦੇ ਨੇ ਗੁਰ ਸਾਲਾਹੀ ਆਪਣਾ ਬਹੁ ਬਿਧ ਰੰਗ ਸੁਭਾਏ, ਬਹੁਤ ਰੰਗ ਨੇ, ਉਹਦਾ ਸੁਭਾਅ ਅਲੱਗ-ਅਲੱਗ ਹੈ। ਜੇ ਇੰਜ ਕਹਿ ਲਈਏ ਆਪਾਂ ਸੁਭਾਅ ਦੀ ਗੱਲ ਕਰੀਏ, ਬੱਚੇ ਨੂੰ ਮਾਂ ਦੀ ਬੋਲੀ ਜਨਮ ਲੈਂਦਿਆਂ ਸਾਰ ਸਮਝ ਨਹੀਂ ਕਦੇ ਆਉਂਦੀ। ਕੀ ਸਮਝ ਆਉਂਦਾ ਹੈ? ਉਹਦੇ ਹਾਵ ਭਾਵ। ਬੱਚੇ ਨੂੰ ਕੀ ਸਮਝ ਆਉਂਦਾ ਹੈ? ਮਾਂ ਦੇ ਹਾਵ ਭਾਵ। ਕਹਿੰਦੇ ਜਿਸ ਤਰ੍ਹਾਂ ਬੱਚੇ ਨੂੰ ਮਾਂ ਦੇ ਹਾਵ ਭਾਵ ਤੇ ਮਾਂ ਨੂੰ ਬੱਚੇ ਦੇ ਸਮਝ ਆਉਂਦੇ ਨੇ ਨਾ, ਉਸੇ ਤਰ੍ਹਾਂ ਨਿਰੰਕਾਰ ਹੈ, ਉਹਦੀ ਬੋਲੀ ਕੋਈ ਨਹੀਂ ਹੈ, ਪਰ ਸਾਰੀਆਂ ਜਾਤਾਂ ਦੇ ਹਾਵ ਭਾਵ ਸਮਝਦਾ, ਉਹ ਮਨ ਸਮਝਦਾ ਹੈ।
ਮਨ ਸਮਝਦਾ ਵੀ ਇਹਨੇ ਭਾਈ ਇਹਦਾ ਮਾੜਾ ਕੀਤਾ ਹੈ, ਉਹ ਮਨ ਨੂੰ ਸਮਝਦਾ ਹੈ, ਸਰੀਰ ਦੇ ਮੂਵਮੈਂਟ ਨਾਲ ਉਹਨੂੰ ਮਤਲਬ ਨਹੀਂ। ਕਰਮੀ ਕੀਰਤ ਵਾਚੀ ਹੈ, ਦਰਗਹਿ ਮਿਲੈ ਸਜਾਏ। ਕਰਮਾਂ ਦੀ ਕੀਰਤੀ ਵਾਚੀ ਜਾਣੀ ਹੈ। ਸਤਿਗੁਰੂ ਬਾਰ ਬਾਰ ਬਾਣੀ ਤੋਂ ਹੀ ਕਹਿ ਰਹੇ ਨੇ, ਭਾਈ ਉਹ ਬਹੁਤ ਤਰ੍ਹਾਂ ਦਾ ਹੈ, ਬਹੁਤ ਰੰਗ ਨੇ, ਬਹੁਤ ਖੇਡਾਂ ਬਣਾਈਆਂ ਨੇ, ਇਸ ਲਈ ਉਹਦੀ ਸਿਫਤ ਸਲਾਹ ਕਰ। ਸਤਿਗੁਰ ਸੇਤੀ ਮਨ ਰਤਾ ਰਖਿਆ ਬਣਤ ਬਣਾਏ। ਕਹਿੰਦੇ ਮੇਰਾ ਮਨ ਸਤਿਗੁਰੂ ਦੇ ਨਾਲ ਰਤਿਆ ਗਿਆ, ਸੇਤੀ ਪਾ ਸਤਿਗੁਰੂ ਦੇ ਨਾਲ ਰੱਤਾ ਰੱਤੇ ਰੰਗਿਆ ਗਿਆ, ਰੱਖਿਆ ਬਣਤ ਬਣਾਏ, ਜਿਹਨੇ ਬਣਤ ਬਣਾ ਕੇ, ਜਿਹਨੇ ਘਾੜ ਘਾੜ ਕੇ ਰੱਖਣਾ ਕੀਤਾ। ਜਿਹਵਾ ਸਲਾਹ ਨ ਰਜਈ ਹਰ ਪ੍ਰੀਤਮ ਚਿਤ ਲਾਏ। ਰਜਈ ਹੈ, ਰਜਈ ਰਜੀ ਨਹੀਂ ਹੈ, ਠੀਕ ਹੈ ਜੀ, ਰਜਈ। ਮੈਂ ਕਹਿੰਦੇ ਸਤਿਗੁਰੂ ਜਿਹਵਾ ਏਕ ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ, ਤੂੰ ਠਾਕੁਰ ਗੁਣੀ ਨਿਧਾਨਾ। ਜਿਹਵਾ ਏਕ ਉਸਤਤ ਅਨੇਕ, ਪੂਰਨ ਪੁਰਖ ਪੂਰਨ ਵਿਵੇਕ, ਕਾਉ ਬੋਲਣਾ ਪਵਿੱਤਰ ਪ੍ਰਾਣੀ, ਅਗਮ ਗੋਚਰ ਪ੍ਰਭ ਨਿਰਬਾਣੀ, ਨਿਰਾਹਾਰ ਨਿਰਵੈਰ ਸੁਖਦਾਈ, ਤਾਕੀ ਕੀਮਤ ਕਿਣੈ ਨਾ ਪਾਈ। ਮੇਰੇ ਸਤਿਗੁਰੂ ਮੇਰੀ ਜੀਭ ਇੱਕ ਹੈ, ਗੁਣ ਤੇਰੇ ਅਨੇਕਾਂ ਨੇ, ਕਿਵੇਂ ਬਿਆਨ ਕਰਾਂ, ਬਿਆਨ ਨਹੀਂ ਹੋ ਸਕਦਾ। ਜਿਹਵਾ ਸਲਾਹ ਨ ਰਜਈ, ਮੇਰੀ ਜੀਭ ਤੇਰੀ ਸਲਾਹ ਕਰਦੀ ਰੱਜਦੀ ਨਹੀਂ ਹੈ, ਤ੍ਰਿਪਤੀ ਨਹੀਂ ਕਦੇ ਹੁੰਦੀ। ਹਰ ਪ੍ਰੀਤਮ ਚਿਤ ਲਾਏ। ਮੇਰੇ ਮਨਾ ਜੀਭ ਦੇ ਨਾਲ ਉਹਦੀ ਸਿਫਤ ਕੀਤਿਆਂ ਪੂਰੀ ਨਹੀਂ ਹੋਏਗੀ, ਮੇਰਾ ਮਨਾ ਉਸ ਨਿਰੰਕਾਰ ਨਾਲ ਚਿੱਤ ਲਾ। ਸਤਿਗੁਰੂ ਕਹਿੰਦੇ ਨੇ ਸਾਰੀ ਬਨਸਪਤੀ ਦੇ ਜਿਹੜੇ ਦਰਖਤ ਨੇ ਇਹਨਾਂ ਨੂੰ ਜੇ ਮੈਂ ਕਲਮ ਬਣਾ ਲਾਂ ਤੇ ਨਿਰੰਕਾਰ ਤੇਰੀ ਹਵਾ ਨੂੰ ਉਹਦੀ ਸ਼ਾਹੀ ਬਣਾ ਲਵਾਂ, ਧਰਤੀ ਨੂੰ ਕਾਗਜ਼ ਬਣਾ ਕੇ ਜੇ ਸਿਫਤ ਲਿਖਾਂ ਨਾ, ਧਰਤੀ ਬਹੁਤ ਛੋਟੀ ਰਹਿ ਜਾਏਗੀ, ਬਹੁਤ ਛੋਟੀ। ਐਡੀ ਵੱਡੀ ਤੇਰੀ ਸਿਫਤ ਸਲਾਹ ਹੈ। ਹੁਣ ਧਰਤੀ ਕਿੱਡੀ ਵੱਡੀ ਹੈ ਅਸੀਂ ਸੋਚ ਸਕਦੇ ਹਾਂ, ਪਰ ਸਤਿਗੁਰੂ ਕਹਿੰਦੇ ਨੇ ਤੇਰੀ ਸਿਫਤਾਂ ਬਹੁਤ ਨੇ। ਅਨੰਤ ਕਲਾ ਹੋਏ ਠਾਕੁਰ ਚੜਿਆ, ਅਨੰਤ ਕਲਾ ਹੈ ਪਰ ਤੇਰਾ ਕੋਈ ਅੰਤ ਨਹੀਂ ਹੈ। ਕੋਈ 14 ਕਲਾ ਸੰਪੂਰਨ ਆਇਆ, ਕੋਈ 20 ਕਲਾ ਸੰਪੂਰਨ ਆਇਆ, ਕੋਈ 12 ਕਲਾ ਸੰਪੂਰਨ ਆਇਆ। ਅਨੰਤ ਕਲਾ ਹੋਏ ਠਾਕੁਰ ਚੜਿਆ, ਪਰ ਤੂੰ ਅਨੰਤ ਕਲਾ ਹੈ, ਤੇਰੀਆਂ ਕਲਾਵਾਂ ਦਾ ਕੋਈ ਅੰਤ ਨਹੀਂ ਹੈ। ਇਸ ਲਈ ਮੇਰੀ ਜਿਹਵਾ ਰੱਜਦੀ ਨਹੀਂ ਹੈ, ਭਾਈ ਉਹਦੇ ਗੁਣ ਗਾ। ਨਾਨਕ ਨਾਮੈ ਕੀ ਮਨ ਭੁੱਖ ਹੈ, ਮਨ ਤ੍ਰਿਪਤੈ ਹਰ ਰਸ ਖਾਏ। ਇਹ ਰਸਨਾ ਤੂੰ ਮਨ ਰਸ ਰਾਜ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਤਿਚਰ ਜਿਚਰ ਹਰ ਰਸ ਪੱਲੇ ਨਾ ਪਾਏ। ਕਹਿੰਦੇ ਜਦ ਤੱਕ ਇਹ ਰਸਨਾ 'ਚ ਨਿਰੰਕਾਰ ਦਾ ਨਾਮ ਰਸ ਨਹੀਂ ਪਾਏਗਾ, ਇਹਦੀ ਭੁੱਖ ਨਹੀਂ ਮਿਟੇਗੀ।
ਨਾਨਕ ਨਾਮੈ ਕੀ ਮਨ ਭੁੱਖ ਹੈ, ਮੇਰੇ ਨਾਮ ਮਨ ਨੂੰ ਮੇਰੇ ਸਤਿਗੁਰੂ ਤੇਰੇ ਨਾਮ ਦੀ ਭੁੱਖ ਹੈ, ਤੇਰੇ ਗਿਆਨ ਦੀ ਭੁੱਖ ਹੈ। ਮਨ ਤ੍ਰਿਪਤ ਹੈ ਹਰ ਰਸ ਖਾਏ, ਮਨ ਤ੍ਰਿਪਤ ਹੋ ਜਾਂਦਾ ਹੈ ਪਰ ਕਦੋਂ? ਹਰ ਰਸ ਖਾਏ, ਜਦੋਂ ਤੇਰਾ ਨਾਮ ਰੂਪੀ ਰਸ ਖਾਣਾ ਕਰਦਾ। ਪੌੜੀ। ਸੱਚ ਸੱਚਾ ਕੁਦਰਤ ਜਾਣੀਐ, ਦਿਨ ਰਾਤੀ ਜਿਨ ਬਣਾਈਆਂ। ਸੱਚ ਸੱਚਾ ਕੁਦਰਤ ਜਾਣੀਐ, ਮੇਰੇ ਸਤਿਗੁਰੂ ਤੂੰ ਸੱਚ ਹੈ, ਸੱਚਾ ਹੈ, ਕੁਦਰਤ ਜਾਣੀਐ, ਤੇਰੀ ਕੁਦਰਤ ਨੂੰ ਵੀ ਮੈਂ ਸੱਚਾ ਜਾਣਦਾ ਹਾਂ। ਦਿਨ ਰਾਤੀ ਦਿਨ ਬਣਾਈਆਂ, ਕਹਿੰਦੇ ਮੁਬਾਰਕ ਹੈ ਤੇਰੀ ਕੁਦਰਤ ਜਿਹਨੇ ਰਾਤ ਦਿਨ ਦਾ ਢਾਂਚਾ ਬਣਾਇਆ। ਜੇ ਰਾਤ ਦਿਨ ਨਾ ਹੋਵੇ ਨਾ, ਸਾਰੀ ਕਾਇਨਾਤ ਬੇਤੁਕੀ ਹੋ ਜਾਏ, ਰੈਸਟ ਦਾ ਟਾਈਮ ਨਾ ਮਿਲੇ, ਕੰਮ ਦਾ ਕੋਈ ਪਾਰਟਿਕੂਲਰ ਟਾਈਮ ਨਾ ਹੋਵੇ। ਸਤਿਗੁਰੂ ਕਹਿੰਦੇ ਨੇ ਧੰਨ ਹੈ ਤੇਰੀ ਕੁਦਰਤ। ਇੱਥੇ ਤੱਕ ਗੁਰੂ ਨਾਨਕ ਸਾਹਿਬ ਨੇ ਕਹਿੰਦਾ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ, ਜੋ ਤੁਧ ਭਾਵੈ ਸਹੀ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਮੇਰੇ ਸਤਿਗੁਰੂ ਤੇਰੀ ਕੁਦਰਤ ਤੋਂ ਬਲਿਹਾਰ ਨੇ। ਇੱਕ ਵਾਰ ਵੀ ਮੁਕੰਮਲ ਤੌਰ ਤੇ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਭੱਟ ਸਾਹਿਬਾਨ ਕਹਿੰਦੇ ਨੇ ਨਿਰੰਕਾਰ ਦਾ ਰੂਪ ਧਾਰਨ ਕਰਕੇ ਗੁਰੂ ਨਾਨਕ ਸਾਹਿਬ ਆਏ, ਪਰ ਸਤਿਗੁਰੂ ਕਹਿੰਦੇ ਨੇ ਮੈਂ ਇੱਕ ਵਾਰ ਵੀ ਤੇਰੀ ਕੁਦਰਤ ਦਾ ਵਖਿਆਨ ਨਹੀਂ ਕਰ ਸਕਦਾ। ਜੇ ਸਤਿਗੁਰੂ ਗੁਰੂ ਨਾਨਕ ਸਾਹਿਬ ਨਹੀਂ ਕਰ ਸਕਦੇ, ਅਸੀਂ ਕਿਆ ਹੈ, ਅਸੀਂ ਵੀ ਨਹੀਂ ਕਰ ਸਕਦੇ। ਅਸੀਂ ਜੀਵ ਹਾਂ, ਉਹ ਖੁਦ ਨਿਰੰਕਾਰ ਹੋ ਕੇ ਬਿਆਨ ਨਹੀਂ ਕਰ ਸਕਿਆ ਕੁਦਰਤ ਦਾ। ਸਤਿਗੁਰੂ ਇਹੀ ਸਮਝਾ ਰਹੇ ਨੇ ਭਾਈ ਉਹ ਅਨੰਤ ਕਲਾ ਹੈ। ਸੋ ਸਚ ਸਲਾਹੀ ਸਦਾ ਸਦਾ, ਸਚ ਸੱਚੇ ਕੀਆਂ ਵਡਿਆਈਆਂ। ਕਹਿੰਦੇ ਸੋ ਸੱਚ ਸਲਾਹੀ ਸਦਾ ਸਦਾ, ਹਮੇਸ਼ਾ, ਫਿਰ ਕਹਿੰਦੇ ਨੇ ਹਮੇਸ਼ਾ ਉਸ ਸੱਚ ਨੂੰ ਮੈਂ ਸਲਾਹੁੰਦਾ ਹਾਂ। ਸੱਚ ਸੱਚੇ ਕੀਆਂ ਵਡਿਆਈਆਂ, ਸੱਚੇ ਦੀਆਂ ਵਡਿਆਈਆਂ ਨੇ। ਸਲਾਹੀ ਸੱਚ ਸਲਾਹ ਸੱਚ, ਸੱਚ ਕੀਮਤ ਕਿਨੈ ਨ ਪਾਈਆਂ। ਸਲਾਹੀ ਸੱਚ ਸਲਾਹ ਸੱਚ, ਕਹਿੰਦੇ ਸੱਚੇ ਨੂੰ ਸਲਾਹੁੰਦਾ, ਉਹਦੀ ਸਿਫਤ ਕਰਨ ਯੋਗ ਹੈ, ਸਿਫਤਾਨ ਯੋਗ ਹੈ, ਸਲਾਹੁਣ ਯੋਗ ਹੈ। ਇਸ ਲਈ ਮੈਂ ਸੱਚੇ ਦੀ ਸਲਾਹ ਸੱਚ ਸਲਾਹ ਕਰਦਾ ਹਾਂ, ਸਿਫਤ ਕਰਦਾ। ਸੱਚ ਕੀਮਤ ਕਿਨੇ ਨਾ ਪਾਈਆਂ, ਉਹਦੇ ਸੱਚੇ ਦੀ ਕੀਮਤ ਭਾਵ ਕੀ ਮੱਤ, ਮੱਤ ਦੇ ਨਾਲ ਕੀ ਮੁੱਲ ਪਾਏ ਨਹੀਂ ਪੈ ਸਕਦਾ। ਕਿਨੇ ਨਾ ਪਾਈਆਂ, ਕਿਸੇ ਨੇ ਵੀ ਨਹੀਂ ਪਾਣੀਆਂ ਕੀਤੀ। ਜਾਂ ਮਿਲਿਆ ਪੂਰਾ ਸਤਿਗੁਰੂ ਤਾਂ ਹਾਜ਼ਰ ਨਦਰੀ ਆਈਆਂ। ਜਦੋਂ ਕਹਿੰਦੇ ਪੂਰਾ ਸਤਿਗੁਰੂ ਮਿਲ ਗਿਆ ਤੇ ਨਿਰੰਕਾਰ ਹਾਜ਼ਰ ਨਜ਼ਰ ਵਸਦਾ ਦਿਖ ਪਿਆ, ਹਰ ਥਾਂ ਤੇ ਮੌਜੂਦ ਹੈ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕੇ ਉਪਕਾਰ। ਕਹਿੰਦੇ ਹੁਣ ਸੰਤਾਂ ਨੇ ਭਗਤਾਂ ਨੇ ਜਿਵੇਂ ਕਿਹਾ ਨਾ ਵੀ ਘਟ ਘਟ ਚ ਨਿਰੰਕਾਰ ਹੈ, ਕਹਿੰਦੇ ਹੁਣ ਮੈਨੂੰ ਕਹਿ ਲਈਏ ਫੀਲ ਹੋ ਗਿਆ, ਮੈਨੂੰ ਅਹਿਸਾਸ ਹੋ ਗਿਆ ਵੀ ਨਿਰੰਕਾਰ ਵਾਕਈ ਘਟ ਘਟ ਚ ਵਸਿਆ।
ਕਣ ਕਣ ਚ ਰਮਿਆ ਹੈ। ਸੱਚ ਸੱਚ ਗੁਰਮੁਖ ਜਿਨੀ ਸਲਾਹਿਆ, ਤਿਨ ਭੁੱਖਾਂ ਸਭ ਗਵਾਈਆਂ। ਇੱਥੇ ਸੱਚ ਗੁਰਮੁਖ ਜਿਨੀ ਸਲਾਹਿਆ ਹੈ, ਸਾਲਾਹਿਆ ਨਹੀਂ ਹੈ। ਉਹ ਸਾਲਾਹਿਆ ਹੁੰਦਾ ਤਾਂ ਮਸਤ ਦੀ ਗੱਲ ਹੋ ਜਾਂਦੀ। ਕਹਿੰਦੇ ਜਿਹੜੇ ਗੁਰਮੁਖਾਂ ਨੇ, ਭਾਵ ਗੁਰੂ ਨੂੰ ਮੁੱਖ ਲੈ ਕੇ ਚੱਲਣ ਵਾਲਿਆਂ ਨੇ ਸੱਚੇ ਨਿਰੰਕਾਰ ਨੂੰ ਸਲਾਹਿਆ, ਤਿਨਾਂ ਭੁੱਖਾਂ ਸਭ ਗਵਾਈਆਂ, ਉਹਨਾਂ ਦੀਆਂ ਸਾਰੀਆਂ ਭੁੱਖਾਂ ਖਤਮ ਹੋ ਗਈਆਂ। ਹੁਣ ਕਹਿ ਦਾਂਗੇ ਜੀ ਸਾਨੂੰ ਕਾਹਦੀ ਭੁੱਖ ਹੈ, ਪਰ ਸਤਿਗੁਰੂ ਕਹਿੰਦੇ ਮਨ ਭੁੱਖਾ ਭੁੱਖਾ ਮਤ ਕਰੈ ਮਤ ਤੂੰ ਕਰੈ ਪੁਕਾਰ। ਕਹਿੰਦੇ ਭੁੱਖਾ ਕਿਉਂ ਹੈ? ਹੁਣ ਪੁੱਛ ਲਈਏ ਸਤਿਗੁਰੂ ਨੂੰ, ਭੁੱਖ ਕਾਹਦੀ? ਤ੍ਰਿਸ਼ਨਾ ਬਿਰਲੇ ਕੀ ਹੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ ਪਰੇ ਪਰੇ ਹੀ ਕੋ ਬੁੱਝੀ ਹੈ। ਕੋਈ ਐਸਾ ਇੱਕ ਜੀਵ ਵੀ ਦਿਖਾ ਦਿਓ ਜਿਹਦੇ ਕੋਲ 1 ਲੱਖ ਹੈ, ਉਹ ਕਹਿੰਦਾ ਹੋਰ ਨਾ ਮੇਰੇ ਕੋਲ ਆਵੇ। ਜਿਹਦੇ ਕੋਲ 10 ਲੱਖ ਹੈ ਉਹ ਇਹ ਕਹਿੰਦਾ ਹੋਵੇ ਵੀ ਮੇਰੇ ਕੋਲ ਕਰੋੜ ਨਾ ਆਵੇ, ਤੇ ਜਿਹਦੇ ਕੋਲ ਕਰੋੜ ਹੈ ਉਹ ਇਹ ਨਾ ਕਹਿੰਦਾ ਹੋਵੇ ਮੈਂ ਅਰਬਪਤੀ ਬਣ ਜਾਵਾਂ। ਜੇ ਅਰਬਪਤੀ ਹੈ ਤਾਂ ਉਹ ਇਹ ਨਾ ਕਹਿੰਦਾ ਹੋਵੇ ਵੀ ਮੈਂ ਖਰਬਪਤੀ ਬਣ ਜਾਵਾਂ। ਕੋਈ ਮਨੁੱਖ ਨਹੀਂ ਹੈ। ਹਰੇਕ ਦੀ ਤ੍ਰਿਸ਼ਨਾ ਉਮਰ ਦੇ ਹਿਸਾਬ ਨਾਲ ਵੱਧਦੀ ਹੈ। ਲੱਖ ਵਾਲਾ ਕਹੇਗਾ 10 ਲੱਖ ਆ ਜੇ, 10 ਲੱਖ ਵਾਲਾ ਕਹੇਗਾ 1 ਕਰੋੜ ਆ ਜੇ, 1 ਕਰੋੜ ਵਾਲਾ ਕਹੇਗਾ 1 ਅਰਬ ਆ ਜੇ, ਅਰਬਾਂ ਵਾਲਾ ਕਹੇਗਾ ਖਰਬ ਆ ਜਾਏ। ਤ੍ਰਿਸ਼ਨਾ ਵੱਧਦੀ ਹੈ। ਪਰ ਕਹਿੰਦੇ ਬਿਰਲੇ ਕੀ ਹੀ ਕੀ ਬੁੱਝੀ ਹੈ, ਕੋਈ ਬਿਰਲਾ ਹੈ। ਨਹੀਂ ਤਾਂ ਕਹਿੰਦੇ ਕੋਟ ਜੋਰੇ ਲੱਖ ਕਰੋੜੇ ਪਰੇ ਪਰੇ ਹੀ ਬੁੱਝੀ। ਕਹਿੰਦੇ ਕਰੋੜ ਲੱਖ ਜੋੜਦਾ, ਕਰੋੜਾਂ ਜੋੜਦਾ, ਫਿਰ ਵੀ ਕਹਿੰਦਾ ਮੈਨੂੰ ਹੋਰ ਮਿਲ ਜਾਏ। ਇਹ ਭੁੱਖ ਹੈ ਤ੍ਰਿਸ਼ਨਾ ਦੀ, ਪਰਾਈਆਂ ਇਸਤਰੀਆਂ ਤੱਕਣ ਦੀ। ਸੰਨੀ ਵੇਨ ਵਿਖਮ ਜਿਉ ਮਿੱਠਾ ਮਤ ਮਾਣੀ, ਕਰਮੀ ਆਪੋ ਆਪਣੀ ਆਪੇ ਪਛਤਾਣੀ। ਕਹਿੰਦੇ ਮਨ ਨੂੰ ਭੁੱਖ ਹੈ ਪਰਾਇਆ ਤਨ ਤੱਕਣ ਦੀ, ਤੇ ਸਤਿਗੁਰੂ ਕਹਿੰਦੇ ਮਨ ਨੂੰ ਭੁੱਖ ਹੈ ਨਿੰਦਿਆ ਚੁਗਲੀ ਦੀ। ਚੁਗਲ ਨਿੰਦਕ ਰਲ ਮੁਏ, ਨਿੰਦਾ ਭਲੀ ਕਿਸੇ ਕੀ ਨਹੀਂ। ਕਹਿੰਦੇ ਇੱਕ ਮਿੱਟੀ ਦੇ ਕਿਣਕੇ ਦੀ ਵੀ ਨਿੰਦਾ ਭਲੀ ਨਹੀਂ ਹੈ। ਤੇ ਮਾਫ ਕਰਨਾ ਬੇਨਤੀ ਹੈ, ਅਸੀਂ ਨਹੀਂ ਸਮਝ ਜਾਂਦੇ ਜੀ ਨਿੰਦਾ ਭਲੀ ਕਿਸੇ ਕੀ ਨਹੀਂ, ਪਰ ਅਮਲ ਕਿੰਨਾ ਕੁ ਕੀਤਾ ਇਹ ਪੜਚੋਲੀਏ। ਇਹ ਨਹੀਂ ਵੀ ਕਿਸੇ ਨੇ ਕਿੰਨਾ ਕੀਤਾ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ, ਆਪਣੜੇ ਗਰੀਬਾਨ ਮੈਂ ਸਿਰ ਨੀਵਾਂ ਕਰਦੇ। ਕਹਿੰਦੇ ਦੂਜੇ ਨੂੰ ਨਾ ਚਿਤਾਰ, ਆਪ ਦੇਖ ਕਿੰਨਾ ਕੁ ਹੈ, ਤੂੰ ਕਿੰਨੀ ਕੁ ਨਿੰਦਾ ਛੱਡੀ ਹੈ ਤੇ ਕਿੰਨੀ ਕੁ ਕਰਦਾ। ਇਸੇ ਲਈ ਕਹਿੰਦੇ ਨੇ ਸੱਚ ਗੁਰਮੁਖ ਜਿਨੀ ਸਲਾਹਿਆ ਤੇ ਨਾ ਭੁੱਖਾਂ ਸਭ ਗਵਾਈਆਂ। ਜਿਨ੍ਹਾਂ ਨੇ ਸੱਚੇ ਨੂੰ ਸਲਾਹਿਆ ਉਹਨਾਂ ਦੀ ਸਾਰੇ ਤਰ੍ਹਾਂ ਦੀਆਂ ਭੁੱਖਾਂ, ਭੁੱਖ, ਤ੍ਰਿਸ਼ਨਾ, ਈਰਖਾ, ਦਵੈਸ਼ ਮੁੱਕ ਗਿਆ, ਤ੍ਰਿਪਤ ਹੋ ਗਏ ਨੇ, ਭਾਵ ਉਹ ਨਿਰੰਕਾਰ ਦੇ ਬ੍ਰਹਮ ਗਿਆਨੀ ਬਣ ਗਏ ਨੇ, ਉਹਦਾ ਸਰੂਪ ਬਣ ਗਏ ਨੇ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ।
ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ gurunanak ਸਾਹਿਬ ਗੁਰੂ ਰਾਮਦਾਸ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਣਾ। ਵੱਧ ਘੱਟ ਬੋਲਿਆ ਦਾਸ ਦਾ ਨਾਂ ਚਿਤਾਰਦੇ ਹੋਏ ਸਾਧ ਸੰਗਤ ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh 'ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ fateh.